ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ Congrass ਦੇ ਪ੍ਰਧਾਨ ਨੂੰ ਬਦਲਣ ਦੀ ਤਿਆਰੀ ਹੋ ਗਈ ਸ਼ੁਰੂ। ਪੰਜਾਬ Congrass ਦਾ ਅਗਲਾ ਪ੍ਰਧਾਨ ਕੌਣ ਹੋਵੇਗਾ, ਇਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਸਭ ਤੋਂ ਪਹਿਲਾਂ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਅਪਡੇਟ ਪਹੁੰਚ ਸਕੇ। ਲਗਭਗ ਲੋਕ ਸਭਾ ਚੋਣਾਂ ਤੋਂ ਬਾਅਦ ਇਹ ਆਵਾਜ਼ਾਂ ਉੱਠਣੀਆਂ ਸ਼ੁਰੂ ਹੋਈਆਂ ਨੇ ਕਿ ਪੰਜਾਬ Congrass ਦਾ ਪ੍ਰਧਾਨ ਬਦਲਿਆ ਜਾਵੇ। ਜੋ ਪੰਜਾਬ Congrass ਦਾ ਪ੍ਰਧਾਨ ਹਾਈ ਕਮਾਂਡ ਦੇ ਵੱਲੋਂ ਭਾਵੇਂ ਰਾਜਾ ਵੜਿੰਗ ਨੂੰ ਉਹਨਾਂ ਦੇ ਉੱਪਰ ਵਿਸ਼ਵਾਸ ਕੀਤਾ ਹੋਇਆ ਹੈ, ਪਰ ਰਾਜਾ ਵੜਿੰਗ ਦੇ ਕੋਲ ਇਹ ਸ਼ਮਤਾ ਨਹੀਂ ਕਿ ਸਾਰੀ ਲੀਡਰਸ਼ਿਪ ਨੂੰ ਇਕੱਠਾ ਕਰ ਸਕੇ। ਸੋ ਦੂਸਰੇ ਪਾਸੇ ਭਾਜਪਾ ਜੋ ਪੰਜਾਬ ਦੇ ਵਿੱਚ ਮਜ਼ਬੂਤ ਹੁੰਦੀ ਜਾ ਰਹੀ ਹੈ, ਪੰਜਾਬ ਦੇ ਵਿੱਚ ਸੁਨੀਲ ਕੁਮਾਰ ਜਾਖੜ ਜਿਹੜੇ ਕਿ ਪਹਿਲਾਂ Congrass ਦੇ ਲੰਮਾ ਸਮਾਂ ਪ੍ਰਧਾਨ ਰਹੇ ਨੇ, ਉਹ ਪੰਜਾਬ ਦੇ ਵਿੱਚ ਲਗਾਤਾਰ ਆਪਣੇ ਵੱਲੋਂ ਜੋ ਪੰਜਾਬ ਦੇ ਮੁੱਦੇ ਉਠਾਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰਦੇ ਨੇ। ਇਸੇ ਕਰਕੇ ਪੰਜਾਬ ਦੇ ਵਿੱਚ ਜੋ Congrass ਦੀ ਲੀਡਰਸ਼ਿਪ ਟੀਮ ਹੈ ਉਹ ਕਿਤੇ ਨਾ ਕਿਤੇ ਰਾਜਾ ਵੜਿੰਗ ਦੇ ਉੱਪਰ ਸ਼ੰਕਾ ਜ਼ਾਹਰ ਕਰ ਰਹੀ ਹੈ ਕਿ ਰਾਜਾ ਵੜਿੰਗ ਜੋ ਪੰਜਾਬ ਦੇ ਮੁੱਦੇ ਉਠਾਉਣ ਲਈ ਨਾਕਾਮਯਾਬ ਹੋ ਰਹੇ ਨੇ। ਸੋ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਨੇ ਇਹ ਪੰਜਾਬ ਦੇ ਮੁੱਦੇ ਉਠਾਉਣੇ ਸੀ ਔਰ ਪੰਜਾਬ ਪ੍ਰਦੇਸ਼ ਪ੍ਰਧਾਨ ਰਾਜਾ ਵੜਿੰਗ ਨੇ ਪੂਰੀ ਤਰ੍ਹਾਂ ਉਸਦਾ ਸਾਥ ਦੇਣਾ ਸੀ, ਉਹ ਦੋਵੇਂ ਲੀਡਰ ਕਿਤੇ ਨਾ ਕਿਤੇ ਬਿਲਕੁਲ ਪਿਛਲੇ ਕੁਝ ਸਮੇਂ ਤੋਂ ਚੁੱਪ ਕਿਉਂ ਧਾਰੀ ਹੋਈ ਹੈ। ਔਰ Congrass ਦੀ ਲੀਡਰਸ਼ਿਪ ਜਿਸ ਵਿੱਚ Congrass ਦੇ ਪ੍ਰਗਟ ਸਿੰਘ ਜਾਂ ਰਾਣਾ ਕੁਲਜੀਤ ਸਿੰਘ ਜਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਇਹਨਾਂ ਦਾ ਅਲੱਗ ਧੜਾ ਚੱਲ ਰਿਹਾ ਹੈ। ਸੋ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਹਾਈ ਕਮਾਨ ਦੀਆਂ ਅੱਖਾਂ ਦੇ ਵਿੱਚ ਅੱਗੇ ਆ ਚੁੱਕੇ ਨੇ। ਹਾਈ ਕਮਾਨ ਇਹਨਾਂ ਨੂੰ ਦੁਬਾਰਾ ਮੁੱਖ ਮੰਤਰੀ ਦੇ ਰੂਪ ਵਿੱਚ ਵੀ ਦੇਖ ਰਹੀ ਹੈ ਤੇ ਇਹਨਾਂ ਨੂੰ ਪੰਜਾਬ Congrass ਦੀ ਕਮਾਂਡ ਦੇਣ ਵਾਸਤੇ ਵੀ ਵਿਚਾਰ ਕਰ ਰਹੀ ਹੈ। ਸੋ ਚਰਨਜੀਤ ਸਿੰਘ ਚੰਨੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪ੍ਰਦੇਸ਼ Congrass ਕਮੇਟੀ ਦਾ ਪ੍ਰਧਾਨ ਥਾਪਿਆ ਜਾਵੇਗਾ। ਜੋ ਕੁਝ ਸੋਰਸਾਂ ਤੋਂ ਜਾਣਕਾਰੀ ਆ ਰਹੀ ਹੈ, ਹਾਈ ਕਮਾਂਡ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਪੂਰੀ ਪੈਂਠ ਬੈਠ ਬੈਠ ਚੁੱਕੀ ਹੈ। ਜੋ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ, ਚਰਨਜੀਤ ਸਿੰਘ ਚੰਨੀ ਜਿਹੜੇ ਕਿ ਇੱਕ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਔਰ ਰਵਿਦਾਸੀਆ ਪਰਿਵਾਰ ਹੈ ਜੋ ਕਿ ਕਿਤੇ ਨਾ ਕਿਤੇ ਦੂਸਰੇ ਕੈਟਾਗਰੀ ਵਾਲੇ ਲੋਕ ਜਿਹੜੇ ਉਹ ਇਸ ਦਾ ਵਿਰੋਧ ਵੀ ਕਰ ਰਹੇ ਨੇ ਔਰ ਹਾਈ ਕਮਾਂਡ ਦੇ ਕੋਲ ਪਹੁੰਚ ਕੇ ਜੋ ਚੰਨੀ ਦਾ ਖਿਲਾਫ ਕੰਨ ਭਰੇ ਜਾ ਰਹੇ ਨੇ ਕਿ ਰਵਿਦਾਸੀਆ ਜਿਹੜਾ ਵੋਟ ਬੈਂਕ ਹੈ ਬਹੁਤ ਘੱਟ ਹੈ, ਸਿਰਫ ਜਲੰਧਰ ਦੁਆਬੇ ਖੇਤਰ ਵਿੱਚ ਹੀ ਰਵਿਦਾਸੀਆ ਵੋਟ ਬੈਂਕ ਹੈ ਔਰ ਪੰਜਾਬ ਦੇ ਵਿੱਚ ਬਾਕੀ ਦਲਿਤ ਅਲੱਗ-ਅਲੱਗ ਨੇ, ਜਿਵੇਂ ਹਰੀਜਨ ਹੋ ਗਏ, ਮਜ਼੍ਹਬੀ ਸਿੱਖ ਹੋ ਗਏ ਜਾਂ ਹੋਰ ਜਿਹੜੀਆਂ ਬਾਕੀ ਧਰਮਾਂ ਦੇ ਲੋਕ ਨੇ, ਬਾਕੀ ਜਾਤਾਂ ਦੇ ਲੋਕ ਨੇ, ਉਹ ਫਿਰ ਜਿਹੜਾ ਇਸ ਤੋਂ ਟੁੱਟ ਜਾਣਗੇ Congrass ਨਾਲੋਂ, ਜਿਸ ਕਰਕੇ ਇਹ ਕਹਿੰਦੇ ਵੀ ਕੰਨ ਭਰੇ ਜਾ ਰਹੇ ਨੇ ਚਰਨਜੀਤ ਸਿੰਘ ਚੰਨੀ ਦੇ ਖਿਲਾਫ। ਪਰ ਹਾਈ ਕਮਾਨ ਇਸ ਗੱਲ ਨੂੰ ਨਹੀਂ ਮੰਨਦੀ। ਹਾਈ ਕਮਾਨ ਨੇ ਪਿਛਲੇ ਦਿਨੀ ਆਪਣਾ ਇੱਕ ਬਿਆਨ ਦਿੱਤਾ ਸੀ ਕਿ ਕੋਈ ਧਰਮ ਦੇ ਆਧਾਰ ਤੇ ਜਾਂ ਕੋਈ ਜਾਤ ਦੇ ਆਧਾਰ ਤੇ ਪੰਜਾਬ ਦਾ ਪ੍ਰਧਾਨ ਜਾਂ ਮੁੱਖ ਮੰਤਰੀ ਨਹੀਂ ਬਣਾਇਆ ਜਾਵੇਗਾ। ਜਿਸ ਵਿੱਚ ਯੋਗਤਾ ਹੋਵੇਗੀ, ਜੋ ਸਾਰੀ ਲੀਡਰਸ਼ਿਪ ਨੂੰ ਇਕੱਠਾ ਕਰ ਸਕੇਗਾ, ਜੋ ਸਾਰੀ ਲੀਡਰਸ਼ਿਪ ਦੇ ਵਿੱਚ ਆਪਣੇ ਏਕਤਾ ਬਣਾ ਸਕੇਗਾ, ਉਸ ਨੂੰ ਪੰਜਾਬ ਦੀ ਕਮਾਨ ਦਿੱਤੀ ਜਾਵੇਗੀ। ਸੋ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ ਤਿੰਨ ਮਹੀਨੇ, ਔਰ ਚਰਨਜੀਤ ਸਿੰਘ ਚੰਨੀ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ, ਜਦੋਂ ਕਿ ਉਹਨਾਂ ਨੇ ਇੱਕ ਸਰਵਾ ਕਰਵਾਇਆ, ਸਰਵੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਨਾਮ ਸਭ ਤੋਂ ਉੱਪਰ ਚੱਲ ਰਿਹਾ ਹੈ। ਸਰਵੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਜੋ ਅਗਲਾ ਮੁੱਖ ਮੰਤਰੀ ਦੇ ਤੌਰ ਤੇ ਲੋਕਾਂ ਨੇ ਪੇਸ਼ ਕੀਤਾ ਹੈ, ਜੋ ਕਿ ਇੱਕ Congrass ਦੀ ਟੀਮ ਦੇ ਵੱਲੋਂ ਇਹ ਸਰਵਾ ਪਹੁੰਚ ਗਿਆ ਹਾਈ ਕਮਾਨ ਦੇ ਕੋਲ, ਜਿਸ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਕਮਾਨ ਮਿਲੇਗੀ, ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਸੋ ਉਸ ਤੋਂ ਪਹਿਲਾਂ ਉਹਨਾਂ ਨੂੰ ਪੰਜਾਬ Congrass ਕਮੇਟੀ ਦਾ ਪ੍ਰਧਾਨ ਬਣਾਉਣ ਲਈ ਵੀ ਹਾਈ ਕਮਾਨ ਦੇ ਵੱਲੋਂ ਐਲਾਨ ਕੀਤਾ ਜਾਵੇਗਾ, ਜੋ ਕਿ ਅੱਜ ਨਹੀਂ ਕੱਲ੍ਹ ਨਹੀਂ, ਕੁਝ ਸਮਾਂ ਹੋਰ ਰਾਜਾ ਵੜਿੰਗ ਦੇ ਕੋਲ ਪ੍ਰਧਾਨਗੀ ਰਹੇਗੀ। ਲਗਭਗ ਤਿੰਨ ਚਾਰ ਮਹੀਨਿਆਂ ਦੇ ਬਾਅਦ ਜਦੋਂ ਕਿ ਦੋ ਹਜ਼ਾਰ ਛੱਬੀ ਆਵੇਗਾ, ਉਦੋਂ ਇਹ ਪ੍ਰਧਾਨ ਦੀ ਜਿਹੜੀ ਨਵੀਂ ਚੋਣ ਹੋਵੇਗੀ, ਨਵਾਂ ਪ੍ਰਧਾਨ ਮਿਲੇਗਾ। ਜੋ ਸੂਤਰਾਂ ਤੋਂ ਜਾਣਕਾਰੀ ਆਈ ਕਿ ਚਰਨਜੀਤ ਸਿੰਘ ਚੰਨੀ ਨੂੰ ਅਗਲਾ ਪੰਜਾਬ ਪ੍ਰਦੇਸ਼ Congrass ਕਮੇਟੀ ਦੇ ਵੱਲੋਂ ਪ੍ਰਧਾਨ ਬਣਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਚਰਨਜੀਤ ਸਿੰਘ ਚੰਨੀ ਅਗਲਾ ਪੰਜਾਬ Congrass ਕਮੇਟੀ ਦਾ ਪ੍ਰਧਾਨ ਔਰ ਮੁੱਖ ਮੰਤਰੀ ਹੋ ਸਕਦਾ ਹੈ।
ਅੱਛਾ, ਕਿੰਨੇ ਮਿੰਟ ਦੀ ਬਣੀ?